ਮੈਂ ਚੁਨੌਤੀਪੂਰਨ ਰਵੱਈਏ ਨੂੰ ਕਿਵੇਂ ਪ੍ਰਬੰਧਿਤ ਕਰ ਸਕਦਾ ਹਾਂ? ਦਿਮਾਗ ਬਹੁਤ ਬੁੱਧੀਮਾਨ ਹੁੰਦਾ ਹੈ। ਇਹ ਸਾਨੂੰ ਸ਼ਾਨਦਾਰ ਕੰਮ ਕਰਨ ਵਿੱਚ ਮਦਦ ਕਰਦਾ ਹੈ, ਉਹ ਵੀ ਬਿਨ੍ਹਾਂ ਉਨ੍ਹਾਂ ਬਾਰੇ ਸੋਚੇ। ਪਰ ਸਾਡਾ ਦਿਮਾਗ ਜਿਹੜੇ ਨਿੱਤਨੇਮ ਦੇ ਕੰਮਾਂ ਨੂੰ ਅਸੀਂ ਹਲਕਿਆਂ ਲੈਂਦੇ ਹਾਂ, ਉਨ੍ਹਾਂ ਨੂੰ ਕਰਨ ਵਿੱਚ ਚੁੱਪ-ਚਾਪ ਤਰੀਕੇ ਨਾਲ ਬਹੁਤ ਮਿਹਨਤ ਕਰਦਾ ਹੈ, ਜਿਵੇਂ ਗੱਲਬਾਤ ਦਾ ਮਤਲਬ ਕੱਢਣਾ, ਜਾਨਣਾ ਕਿ ਮੁਸਕਰਾਉਣਾ ਕਦੋਂ ਹੈ, ਜਾਂ ਇਹ ਵੀ ਸਮਝਣਾ ਕਿ ਮਖੌਲ ਕਿਵੇਂ 'ਕੀਤਾ' ਜਾਵੇ। ਜਦੋਂ ਸਾਡਾ ਦਿਮਾਗ ਕੰਮ ਕਰਦਾ ਹੈ, ਉਦੋਂ ਸੈੱਲਾਂ, ਨੈੱਟਵਰਕ ਦੀ ਇੱਕ ਕਰੈਕ ਟੀਮ ਅਤੇ ਸਾਡੇ ਦਿਮਾਗ ਦੇ ਸਾਰੇ ਖੇਤਰ ਇੱਕ ਦੂਜੇ ਨਾਲ ਗੱਲਾਂ ਕਰਦੇ ਹਨ। ਜਦੋਂ ਅਸੀਂ ਆਰਾਮ ਕਰਦੇ ਹਾਂ ਅਤੇ ਚਾਹ ਦੇ ਕੱਪ ਜਾਂ ਗੱਲਬਾਤ ਦਾ ਅਨੰਦ ਮਾਣਦੇ ਹਾਂ, ਸਾਡੇ ਦਿਮਾਗ ਦਾ ਨੈੱਟਵਰਕ ਵੀ ਰੁੱਝ ਜਾਂਦਾ ਹੈ। ਸਾਡੇ ਦਿਮਾਗ ਦੀ ਮਾਹਰ ਟੀਮ ਤੁਰੰਤ ਕਾਰਵਾਈ ਕਰਦੀ ਹੈ। ਆਉਣ ਵਾਲੀ ਜਾਣਕਾਰੀ ਦਾ ਮਤਲਬ ਬਣਾਉਣ ਅਤੇ ਜਵਾਬ ਤਿਆਰ ਕਰਨ ਲਈ ਸਾਡੇ ਦਿਮਾਗ ਨੂੰ ਸ਼ਬਦ ਅਤੇ ਹਰ ਚਿਹਰੇ ਦੇ ਹਾਵ-ਭਾਵ ਨੂੰ ਤਿਆਰ ਕਰਨਾ ਪੈਂਦਾ ਹੈ। ਨੈੱਟਵਰਕਾਂ ਨੂੰ ਸਾਡੇ ਨਿੱਜੀ ਰਿਸ਼ਤਿਆਂ ਬਾਰੇ ਅਤੇ ਇੱਥੋਂ ਤੱਕ ਕਿ ਸਮਾਜ ਕਿਹੜੇ ਰਵੱਈਏ ਨੂੰ ਠੀਕ ਮੰਨਦਾ ਹੈ, ਇਸ ਬਾਰੇ ਤੱਥ ਅਤੇ ਹੋਰ ਖਾਸ ਜਾਣਕਾਰੀ ਹਾਸਲ ਕਰਨ ਲਈ ਇਕੱਠਿਆਂ ਕਰਨਾ ਪੈਂਦਾ ਹੈ। ਇੰਨਾ ਹੀ ਨਹੀਂ, ਸਾਡੇ ਦਿਮਾਗ ਨੂੰ ਹੋਰ ਲੋਕਾਂ ਦੀ ਸੋਚ ਦੇ ਅੰਦਰ ਦਾਖਲ ਹੋਣਾ ਪੈਂਦਾ ਹੈ ਤਾਂ ਜੋ ਅੰਦਾਜ਼ਾ ਲਗਾਇਆ ਜਾ ਸਕੇ ਕਿ ਲੋਕ ਕੀ ਸੋਚਦੇ ਹਨ ਜਾਂ ਮਹਿਸੂਸ ਕਰਦੇ ਹਨ। ਜਦੋਂ ਸਾਡਾ ਦਿਮਾਗ ਸੱਟ ਜਾਂ ਬਿਮਾਰੀ ਕਾਰਨ ਨੁਕਸਾਨਿਆ ਜਾਂਦਾ ਹੈ, ਮਹੱਤਵਪੂਰਨ ਟੀਮ ਮੈਂਬਰ ਕਮਜ਼ੋਰ ਜਾਂ ਖਰਾਬ ਹੋ ਜਾਂਦੇ ਹਨ ਜਾਂ ਉਹਨਾਂ ਨੂੰ ਬਿਮਾਰੀ ਕਰਕੇ ਅੜਚਣਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜੋ ਉਹਨਾਂ ਨੂੰ ਅੰਦਰੂਨੀ ਦਿਮਾਗੀ ਗੱਲਬਾਤ ਵਿੱਚ ਯੋਗਦਾਨ ਪਾਉਣ ਤੋਂ ਰੋਕਦਾ ਹੈ। ਸੰਦੇਸ਼ ਵਿਗੜ ਜਾਂਦੇ ਹਨ ਅਤੇ ਵਿਵਹਾਰ ਰਲ ਮਿਲ ਜਾਂਦਾ ਹੈ ਅਤੇ ਕਾਫੀ ਸਪਸ਼ਟ ਅਜਿਹੇ ਰਵੱਈਏ ਦਾ ਕਾਰਨ ਬਣ ਸਕਦਾ ਹੈ ਜਿਨ੍ਹਾਂ ਨਾਲ ਨਜਿੱਠਣਾ ਚੁਣੌਤੀਪੂਰਨ ਅਤੇ ਸਮਝਣਾ ਔਖਾ ਹੁੰਦਾ ਹੈ। ਸ਼ਬਦਾਂ ਜਾਂ ਕਾਰਵਾਈਆਂ ਨੂੰ ਨਿੱਜੀ ਰੂਪ ਵਿੱਚ ਨਾ ਲੈਣਾ ਮਹੱਤਵਪੂਰਨ ਹੁੰਦਾ ਹੈ ਅਤੇ ਧਿਆਨ ਰਹੇ ਕਿ ਇੱਕ ਚੁਣੌਤੀਪੂਰਨ ਰਵੱਈਆ ਇੱਕ ਪੂਰੀ ਨਾ ਹੋਈ ਲੋੜ ਨੂੰ ਦਰਸਾ ਸਕਦਾ ਹੈ। ਜਿਹੜੇ ਲੋਕਾਂ ਦੇ ਦਿਮਾਗ ਦਾ ਨੈੱਟਵਰਕ ਬਿਮਾਰੀ ਜਾਂ ਸੱਟ ਕਾਰਨ ਬਾਧਿਤ ਹੁੰਦਾ ਹੈ, ਉਹਨਾਂ ਨੂੰ ਆਮ ਵਰਤੇ ਜਾਂਦੇ ਸੰਚਾਰ ਤਰੀਕੇ ਨਾਲੋਂ ਵੱਖਰੇ ਤਰੀਕੇ ਦੀ ਲੋੜ ਹੁੰਦੀ ਹੈ। ਚੁਣੌਤੀ ਭਰਿਆ ਰਵੱਈਆ ਲਾਗ ਦਾ ਸੰਕੇਤ ਵੀ ਹੋ ਸਕਦਾ ਹੈ, ਇਸ ਲਈ ਇਸ ਬਾਰੇ ਆਪਣੇ ਡਾਕਟਰ ਨਾਲ ਗੱਲ ਕਰਨਾ ਮਹੱਤਵਪੂਰਨ ਹੈ। ਜਦੋਂ ਤੁਸੀਂ ਆਪਣੀਆਂ ਲੋੜਾਂ ਬਾਰੇ ਦੂਜਿਆਂ ਨੂੰ ਨਾ ਦੱਸ ਸਕੋ, ਇੱਥੋਂ ਤੱਕ ਕਿ ਸਧਾਰਨ ਗੱਲਬਾਤ ਵੀ ਸਾਰਿਆਂ ਨੂੰ ਪਰੇਸ਼ਾਨ ਕਰਨ ਵਾਲੀ ਅਤੇ ਤਣਾਅਪੂਰਨ ਹੋ ਸਕਦੀ ਹੈ। ਇਹ ਕੁਝ ਇੰਜ ਹੁੰਦਾ ਹੈ ਜਿਵੇਂ ਕਿ ਦੋ ਵੱਖਰੀਆਂ ਭਾਸ਼ਾਵਾਂ ਬੋਲਣ ਵਾਲੇ ਲੋਕ ਬਿਨਾਂ ਸ਼ਬਦਕੋਸ਼ ਤੋਂ ਇੱਕ ਦੂਜੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋਣ। ਇਹ ਆਸਾਨ ਨਹੀਂ ਹੈ, ਪਰ ਸ਼ੁਕਰ ਨਾਲ ਕੁਝ ਗੱਲਾਂ ਹਨ ਜਿਨ੍ਹਾਂ ਨਾਲ ਅਸੀਂ ਸਾਰਿਆਂ ਲਈ ਜੀਵਨ ਨੂੰ ਘੱਟ ਤਣਾਅਪੂਰਨ ਬਣਾ ਸਕਦੇ ਹਾਂ। ਪਰ ਸਭ ਤੋਂ ਪਹਿਲਾਂ ਸਾਨੂੰ ਇਸ ਨਵੀਂ ਭਾਸ਼ਾ ਨੂੰ ਸਮਝਣ ਲਈ ਥੋੜ੍ਹਾ ਜਿਹਾ ਖੋਜੀ ਹੋਣਾ ਪਵੇਗਾ। ਸਾਨੂੰ ਪਤਾ ਕਰਨਾ ਪਵੇਗਾ ਕਿ ਕੁਝ ਘਟਨਾਵਾਂ ਜਾਂ ਮਾਹੌਲ ਖਾਸ ਰਵੱਈਏ ਨੂੰ ਤੂਲ ਦਿੰਦੇ ਹਨ। ਡਾਇਰੀ ਰੱਖਣਾ ਪੈਟਰਨ ਦੀ ਪਛਾਣ ਕਰਨ ਵਿੱਚ ਮਦਦ ਕਰ ਸਕਦਾ ਹੈ ਤਾਂ ਕਿ ਅਸੀਂ ਤੂਲ ਤੋਂ ਬਚ ਸਕੀਏ ਜੋ ਚੁਣੌਤੀਪੂਰਨ ਰਵੱਈਏ ਦੇ ਕਾਰਨ ਬਣਦੇ ਹਨ, ਜਾਂ ਬਦਲਵੇਂ ਰੂਪ ਵਿੱਚ ਸਾਨੂੰ ਅਜਿਹੇ ਤੂਲ ਦੀ ਪਛਾਣ ਕਰਨ ਵਿੱਚ ਮਦਦ ਕਰਦਾ ਹੈ ਜੋ ਆਨੰਦਮਈ ਘਟਨਾਵਾਂ ਦਾ ਕਾਰਨ ਬਣਦੇ ਹਨ। ਨਵੀਂ ਭਾਸ਼ਾ ਸਿੱਖਣ ਵਿੱਚ ਸਮਾਂ ਲੱਗਦਾ ਹੈ, ਇਸ ਲਈ ਸਾਨੂੰ ਆਪਣੇ ਨਾਲ ਅਤੇ ਆਪਣੇ ਪਿਆਰਿਆਂ ਨਾਲ ਆਰਾਮ ਨਾਲ ਗੱਲ ਕਰਨੀ ਚਾਹੀਦੀ ਹੈ। ਇੱਕ ਵਿਅਕਤੀ ਦੀਆਂ ਲੋੜਾਂ ਦਾ ਪਤਾ ਕਰਨ ਅਤੇ ਕੋਡ ਕਰੈਕ ਕਰਨ ਵਿੱਚ ਮਦਦ ਲਈ ਆਪਣੇ ਦੋਸਤਾਂ, ਪਰਿਵਾਰ ਅਤੇ ਪੇਸ਼ੇਵਰਾਂ ਦੀ ਆਪਣੀ ਟੀਮ ਬਣਾਉਣ ਬਾਰੇ ਸੋਚੋ। ਅਤੇ ਯਾਦ ਰੱਖੋ, ਚੁਣੌਤੀਪੂਰਨ ਰਵੱਈਏ ਦਾ ਕਾਰਨ ਦਿਮਾਗ ਦੇ ਨੈੱਟਵਰਕ ਦੇ ਕਨੈਕਸ਼ਨਾਂ ਵਿੱਚ ਰੁਕਾਵਟ ਹੁੰਦੀ ਹੈ, ਇਸ ਲਈ ਉਹਨਾਂ ਨੂੰ ਨਿੱਜੀ ਰੂਪ ਵਿੱਚ ਨਾ ਲਵੋ।